ਕਿ ਰਾਜ ਸਭਾ ਦੇ ਵਿੱਚ ਦਲਿਤ ਚਿਹਰਾ ਭੇਜਣਾ ਚਾਹੀਦਾ ਹੈ। ਇਹ ਮੁੱਦਾ ਕਿਉਂ ਚੱਕਿਆ ਗਿਆ ਹੁਣ?
ਮੈਂ ਹਮੇਸ਼ਾ ਗੱਲ ਕਰਦਾ ਵੀ ਸਾਡੀ ਜਿਹੜੀ ਸਮਾਜ ਦੀ ਰਿਪਰੈਜ਼ੈਂਟੇਸ਼ਨ ਹੈ, ਉਹ ਉਹਨਾਂ ਏਜੰਸੀਆਂ 'ਚ, ਉਹਨਾਂ ਪੋਲੀਟੀਕਲ ਅਦਾਰਿਆਂ 'ਚ ਹੋਵੇ।
ਹੂੰ ਹੂੰ ਹੂੰ
ਮੈਂ ਆਪਣੇ ਸਮਾਜ ਦੀ ਜਿਹੜੀ ਆਵਾਜ਼ ਹੈ, ਉਹ ਇਸੇ ਤਰ੍ਹਾਂ ਬੁਲੰਦ ਕਰਦਾ ਰਹਾਂਗਾ।
ਹੂੰ ਹੁਣ ਮੰਨ ਲਓ ਕੋਈ ਹੋਰ ਆ ਕੇ ਗੱਲ ਕਰੂਗਾ ਵੀ ਹਿੰਦੂ ਚਿਹਰਾ ਭੇਜਣਾ ਚਾਹੀਦਾ, ਕੋਈ ਹੋਰ ਆ ਕੇ ਗੱਲ ਕਰੂਗਾ ਸਿੱਖ ਚਿਹਰਾ ਭੇਜਣਾ ਚਾਹੀਦਾ।
ਜੇ ਨਹੀਂ ਭੇਜਿਆ ਇਹਨਾਂ ਨੇ, ਦਲਿਤ ਨਹੀਂ ਭੇਜਿਆ ਕੋਈ।
ਹੂੰ Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੀ ਜਿਮਨੀ ਚੋਣ ਤਿਆਰੀ ਨੂੰ ਲੈ ਕੇ। ਲੁਧਿਆਣਾ West ਦੀ ਸੀਟ ਜਿਹੜੀ ਹੈ ਉਹ ਜਿਮਨੀ ਚੋਣ ਲਈ ਤਿਆਰ ਬਰ ਤਿਆਰ ਹੈ। ਆਮ ਆਦਮੀ ਪਾਰਟੀ ਨੇ ਇੱਥੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਕਾਂਗਰਸ ਪਾਰਟੀ ਦੇ ਉੱਤੇ ਉਡੀਕਾਂ ਨੇ ਵੀ ਕਿਹੜਾ ਉਮੀਦਵਾਰ ਇੱਥੋਂ ਐਲਾਨਿਆ ਜਾਊਗਾ। ਨਾਲ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜੀ ਰਾਜ ਸਭਾ ਦੀ ਸੀਟ ਆਮ ਆਦਮੀ ਪਾਰਟੀ ਦੇ ਵੱਲੋਂ ਖਾਲੀ ਹੋਈ ਹੈ, ਹੁਣ ਉਹਦੇ ਉੱਤੇ ਮੰਗ ਉੱਠ ਗਈ ਹੈ ਕਿ ਕੋਈ ਦਲਿਤ ਚਿਹਰਾ ਉਹ ਰਾਜ ਸਭਾ ਦੇ ਵਿੱਚ ਭੇਜਣ ਤਾਂ ਜੋ ਉੱਥੇ ਮਜ਼ਬੂਤੀ ਹੋ ਸਕੇ ਦਲਿਤ ਭਾਈਚਾਰੇ ਦੀ ਵੀ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ, ਕਾਂਗਰਸ ਪਾਰਟੀ ਪੰਜਾਬ ਯੂਥ ਕਾਂਗਰਸ ਤੋਂ ਜਨਰਲ ਸਕੱਤਰ ਰਾਹੁਲ ਜੀ ਲੁਧਿਆਣੇ ਤੋਂ ਮੇਰੇ ਨਾਲ ਮੌਜੂਦ ਰਹਿਣਗੇ। ਇਹਨਾਂ ਨੇ ਮੁੱਦਾ ਬੜਾ ਗਰਮਾਈ ਦੇ ਨਾਲ ਚੱਕਿਆ ਹੋਇਆ, ਬਹੁਤ ਸਾਰੇ ਨਿਊਜ਼ਪੇਪਰਾਂ ਦੇ ਵਿੱਚ ਇਹਨਾਂ ਦੇ ਬਿਆਨ ਚੱਲ ਰਹੇ ਆ, ਮੀਡੀਆ ਚੈਨਲ ਦੇ ਵਿੱਚ ਇਹਨਾਂ ਦੇ ਬਿਆਨ ਚੱਲ ਰਹੇ ਆ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਪੂਰੀ ਵਿਸਥਾਰ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਉਂ ਇਹ ਇਹ ਮੰਗ ਚੱਕ ਰਹੇ ਆ। ਰਾਹੁਲ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਕਿਵੇਂ ਹੋ? ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਗਗਨ ਜੀ।
ਤੁਸੀਂ ਮੈਨੂੰ ਲੱਗਦਾ ਕੋਈ ਨਾ ਕੋਈ ਹਲਚਲ 'ਚ ਰਹਿਣਾ ਹੀ ਰਹਿਣਾ ਵਾ, ਕਹਿ ਲਓ ਚਾਹੇ ਪਾਰਟੀ ਦਾ ਅਸਰ ਹੈ, ਚਾਹੇ ਤੁਹਾਡੀ ਆਪ ਦੀ ਇੱਛਾ ਹੈ। ਪਹਿਲਾਂ ਤੁਸੀਂ ਭਗਵੰਤ ਮਾਨ ਹੋਣਾ ਦੇ ਪੋਸਟਰ ਲਾ ਛੱਡੇ ਲੁਧਿਆਣੇ ਦੇ ਵਿੱਚ ਗੁੰਮਸ਼ੁਦਾ ਦੇ, ਹੁਣ ਤੁਸੀਂ ਇੱਕ ਹੋਰ ਮੁੱਦਾ ਚੱਕ ਲਿਆ ਕਿ ਰਾਜ ਸਭਾ ਦੇ ਵਿੱਚ ਦਲਿਤ ਚਿਹਰਾ ਭੇਜਣਾ ਚਾਹੀਦਾ ਹੈ। ਇਹ ਮੁੱਦਾ ਕਿਉਂ ਚੱਕਿਆ ਗਿਆ ਹੁਣ?
ਦੇਖੋ, ਹਮੇਸ਼ਾ ਹੀ ਜਿਹੜਾ ਇਸ ਦੇਸ਼ ਦਾ ਤਾਣਾ ਬਾਣਾ ਹੈ ਵੀ ਜੋ ਜਿਹੜੀਆਂ ਤਾਕਤਾਂ ਇਸ ਦੇਸ਼ ਨੂੰ ਚਲਾਉਂਦੀਆਂ ਨੇ, ਮੈਂ ਹਮੇਸ਼ਾ ਗੱਲ ਕਰਦਾ ਵੀ ਸਾਡੀ ਜਿਹੜੀ ਸਮਾਜ ਦੀ ਰਿਪਰੈਜ਼ੈਂਟੇਸ਼ਨ ਹੈ, ਉਹ ਉਹਨਾਂ ਏਜੰਸੀਆਂ 'ਚ, ਉਹਨਾਂ ਪੋਲੀਟੀਕਲ ਅਦਾਰਿਆਂ 'ਚ ਹੋਵੇ, ਤੇ ਉਹ ਚਾਹੇ ਸਾਡੀ ਪਾਰਟੀ ਦੀ ਗੱਲ ਹੋਵੇ, ਚਾਹੇ ਉਹ ਸਰਕਾਰ ਦੀ ਗੱਲ ਹੋਵੇ, ਚਾਹੇ ਉਹ ਕੇਂਦਰ ਦੀ ਸਰਕਾਰ ਦੀ ਗੱਲ ਹੋਵੇ, ਮੈਂ ਆਪਣੇ ਸਮਾਜ ਦੀ ਜਿਹੜੀ ਆਵਾਜ਼ ਹੈ, ਉਹ ਇਸੇ ਤਰ੍ਹਾਂ ਬੁਲੰਦ ਕਰਦਾ ਰਹਾਂਗਾ।
ਹੂੰ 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 ਦਲਿਤ ਚਿਹਰਾ ਕਿਉਂ ਦਿਮਾਗ ਦੇ ਵਿੱਚ ਆਉਂਦਾ ਤੁਹਾਡੇ? ਬਾਕੀ ਹੋਰ ਵੀ ਤਾਂ ਇੱਥੇ ਵਧੀਆ ਅੱਛੇ ਪੋਲੀਟੀਸ਼ੀਅਨ ਨੇ ਜਿਹੜੇ ਰਾਜ ਸਭਾ ਦੇ ਵਿੱਚ ਜਾਣ ਦੇ ਯੋਗ ਹੈਗੇ ਆ, ਉਹਨਾਂ ਦੀ ਡਿਮਾਂਡ ਕਿਉਂ ਨਹੀਂ ਕਰਦੇ?
ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ
ਹੂੰ
ਆਪਾਂ ਜਦੋਂ ਕੋਈ ਵੀ ਚੀਜ਼ ਕਰਦੇ ਆ, ਸਰਕਾਰਾਂ ਦੁਆਰਾ ਕੋਈ ਵੀ ਚੀਜ਼ਾਂ ਦੇ ਇੰਪਲੀਮੈਂਟ ਹੁੰਦਾ ਤੇ ਜਦੋਂ ਤਾਂ ਇਲੈਕਸ਼ਨਸ ਹੁੰਦੀਆਂ ਨੇ, ਸਾਡੇ ਵਰਗ ਨੂੰ ਲੁਭਾਉਣ ਲਈ ਸਾਨੂੰ ਸੁਪਨੇ ਦਿਖਾਏ ਜਾਂਦੇ ਆ ਇਹਨਾਂ ਪਾਰਟੀਆਂ ਵੱਲੋਂ ਕਿ ਵੀ ਜਿਹੜਾ ਉਪ ਮੁੱਖ ਮੰਤਰੀ ਆ ਉਹ ਤੁਹਾਡੇ ਸਮਾਜ ਚੋਂ ਲਾਇਆ ਜਾਊਗਾ, ਪਰ ਜਦੋਂ ਉਸ ਜ਼ਮੀਨੀ ਹੈ ਕਿ ਮਤਲਬ ਉਸ ਨੂੰ ਜ਼ਮੀਨ ਤੇ ਇੰਪਲੀਮੈਂਟ ਕਰਨ ਦੀ ਵਾਰੀ ਆਉਂਦੀ ਹੈ, ਫਿਰ ਉਹ ਸਿਰਫ ਇੱਕ ਲਾਰੇ ਬਣ ਕੇ ਰਹਿ ਜਾਂਦੇ ਨੇ। ਤੇ ਇਹ ਜ਼ਰੂਰੀ ਹੋ ਜਾਂਦਾ ਉਦੋਂ ਇਹਨਾਂ ਜਿਹੜੇ ਮੌਕਾ ਪ੍ਰਸਤ ਲੀਡਰ ਨੇ ਜਾਂ ਪਾਰਟੀਆਂ ਨੇ ਉਹਨਾਂ ਨੂੰ ਯਾਦ ਕਰਾਉਣਾ ਵੀ ਤੁਸੀਂ ਸਾਡੇ ਸਮਾਜ ਨਾਲ ਇਹ ਵਾਅਦਾ ਕੀਤਾ ਸੀ, ਤੇ ਇਹ ਜ਼ਰੂਰੀ ਹੋ ਜਾਂਦਾ ਹੈ ਆਪਣੇ ਸਮਾਜ ਦੇ ਜਿਹੜੇ ਹੱਕ ਨੇ ਉਹਨਾਂ ਦੇ ਲਈ ਲੜਨ ਲਈ ਸਾਡੀ ਜਿਹੜੀ ਆਵਾਜ਼ ਹੈ ਸਮਾਜ ਦੀ ਜਾਂ ਸਾਡੀ ਜਿਹੜੀ ਜ਼ਰੂਰਤ ਹੈ ਉਸ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿਹੜੀ ਰਾਜ ਸਭਾ ਹੈ ਉਹਦੇ ਵਿੱਚ ਪਹੁੰਚਾਉਣ ਲਈ। ਅੱਜ ਤੱਕ ਕੋਈ ਵੀ ਪਾਰਟੀ ਪੰਜਾਬ ਦੇ ਵਿੱਚ ਰਹੀ ਹੋਵੇ ਜਿਹਨੇ ਰਾਜ ਸਭਾ ਮੈਂਬਰ ਭੇਜੇ ਨੇ, ਚਾਹੇ ਉਹ ਕਾਂਗਰਸ ਸੀ, ਚਾਹੇ ਅਕਾਲੀ ਦਲ ਸੀ ਜਾਂ ਕੋਈ ਹੋਰ ਵੀ ਪਾਰਟੀ ਸੀ, ਉਹਨਾਂ ਨੇ ਸਾਡੇ ਐਸਸੀ ਸਮਾਜ ਚੋਂ ਰਾਜ ਸਭਾ ਮੈਂਬਰ ਜ਼ਰੂਰ ਭੇਜੇ ਨੇ। ਪਰ ਇਹ ਪਹਿਲੀ ਵਾਰ ਬੜਾ ਹੈਰਾਨੀਜਨਕ ਜਿਹੜਾ ਫੈਸਲਾ ਵੀ ਇੱਕ ਪਾਸੇ ਇਹ ਪਾਰਟੀ ਦੀਵਾਰ ਦੇ ਉੱਤੇ ਬਾਬਾ ਸਾਹਿਬ ਦੀ ਤਸਵੀਰ ਤਾਂ ਜ਼ਰੂਰ ਲਾਉਂਦੀ ਹੈ, ਪਰ ਜਦੋਂ ਉਸ ਦੇ ਵੰਸ਼ਜਾਂ ਨੂੰ ਵੀ ਰਿਪਰੈਜ਼ੈਂਟੇਸ਼ਨ ਦੇਣ ਦੀ ਵਾਰੀ ਆਉਂਦੀ ਹੈ, ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਆ। ਇਹਨਾਂ ਦੀ ਪਾਰਟੀ ਦੇ ਵਿੱਚ ਹੀ ਦੇਵ ਮਾਨ ਜੀ ਸੀ, ਉਹਨਾਂ ਨੇ ਕਿਹਾ ਸੀ ਵੀ ਉਪ ਮੁੱਖ ਮੰਤਰੀ ਲਾਓ ਦਲਿਤ, ਤੇ ਅੱਜ ਉਹਨਾਂ ਦੀ ਆਵਾਜ਼ ਨੂੰ ਬਿਲਕੁਲ ਦਬਾਇਆ ਗਿਆ ਤੇ ਉਹਨਾਂ ਨੂੰ ਅੱਖੋਂ ਫਰੋਲੇ ਕੀਤਾ ਹੋਇਆ, ਇੱਥੋਂ ਪਤਾ ਲੱਗਦਾ ਹੈ।
ਹੂੰ ਜੇ ਆਪਾਂ ਰਾਜਨੀਤੀ ਦੀ ਗੱਲ ਕਰੀਏ ਤਾਂ ਰਾਜਨੀਤੀ ਕਹਿੰਦੇ ਆ ਕਿ ਸਮਾਜ ਸੇਵਾ ਵੀ ਹੁੰਦੀ ਆ ਇਹ ਤੇ ਜਿਹੜਾ ਇੱਕ ਪੋਲੀਟੀਸ਼ੀਅਨ ਹੁੰਦਾ ਉਹ ਪੂਰਾ ਨਿਰਪੱਖ ਹੁੰਦਾ ਵਾ ਫਿਰ ਰਾਜਨੀਤੀ ਦੇ ਵਿੱਚ ਧਰਮ ਨੂੰ ਕਿਉਂ ਜੋੜਿਆ ਜਾਂਦਾ ਹੈ ਕਿ ਦਲਿਤ ਚਿਹਰਾ ਲਾਇਆ ਜਾਵੇ, ਹਿੰਦੂ ਚਿਹਰਾ ਲਾਇਆ ਜਾਵੇ, ਸਿੱਖ ਚਿਹਰਾ ਲਾਇਆ ਜਾਵੇ?
ਜੀ, ਜੀ।
ਜਿਹੜਾ ਬੰਦਾ ਕਾਬਲ ਹੈਗਾ ਵਾ ਉਸ ਚੀਜ਼ ਦੇ, ਉਹ ਮਿਲ ਜਾਣੀ ਆ ਉਹਨੂੰ ਪੋਸਟ।
ਪਤਾ ਕੀ ਹੁੰਦਾ ਹੈ ਗਗਨ ਜੀ, ਜੇ ਮੈਂ ਐਸੀ ਸਮਾਜ ਨੂੰ ਬਿਲੋਂਗ ਕਰਦਾ, ਮੈਂ ਵਾਲਮੀਕੀ ਸਮਾਜ ਨੂੰ ਬਿਲੋਂਗ ਕਰਦਾ, ਤੇ ਉਸ ਸਮਾਜ 'ਚ ਮੈਂ ਵੱਡਾ ਹੋਇਆ, ਮੈਂ ਪਲਿਆ ਵਾਂ, ਤੇ ਉਸ ਦਾ ਜਿਹੜਾ ਦਰਦ ਹੈ ਜਾਂ ਉਸ ਦੀ ਜਿਹੜੀ ਜ਼ਰੂਰਤਾਂ ਨੇ ਉਹ ਮੈਂ ਹੀ ਸਮਝ ਸਕਦਾ ਨਾ।
ਹੂੰ ਹੂੰ ਬਿਲਕੁਲ।
ਜਾਂ ਫਿਰ ਕੋਈ ਹੋਰ ਸਮਾਜ ਦਾ ਬੰਦਾ, ਕਿਉਂਕਿ ਇੱਥੇ ਤਾਂ ਸਾਡੇ ਦੇਸ਼ 'ਚ ਡਾਈਵਰਸਿਟੀ ਇੰਨੀ ਹੈ, ਭਿੰਨਤਾ ਇੰਨੀ ਹੈ, ਹਰ ਦਸ ਕਿਲੋਮੀਟਰ ਬਾਅਦ ਭਾਸ਼ਾ ਬਦਲ ਜਾਂਦੀ ਹੈ, ਹਰ ਦਸ ਕਿਲੋਮੀਟਰ ਬਾਅਦ ਰੀਤੀ ਰਿਵਾਜ ਬਦਲ ਜਾਂਦੇ।
ਬਿਲਕੁਲ।
ਤੇ ਉਹਨਾਂ ਚੀਜ਼ਾਂ 'ਚ ਤੇ ਉਹ ਉਹ ਲੜਾਈ ਲੜਨ ਲਈ ਉਸ ਸਮਾਜ ਦਾ ਆਗੂ ਜਿਹੜਾ ਆ ਉਹ ਜ਼ਰੂਰੀ ਹੈ। ਜਿੱਦਾਂ ਤੁਸੀਂ ਦੇਖਦੇ ਹੋਵੋਗੇ ਵੀ ਅੱਜ ਜਿਹੜੇ ਸਾਡੇ ਮਤਲਬ ਨਾਇਕ ਨੇ ਤੇ ਸਾਡੇ ਮਤਲਬ ਆਈਡਲ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਤੁਸੀਂ ਇਸ ਦੇਸ਼ ਦੇ ਵਿੱਚ ਦਲਿਤਾਂ ਦੀ ਕੀ ਹਾਲਤ ਸੀ ਤੇ ਉਸ ਹਾਲਤ ਨੂੰ ਸੁਧਾਰਨ ਲਈ ਜੋ ਕੰਮ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਕੀਤਾ ਹੈ। ਇਸ ਤੋਂ ਇਲਾਵਾ ਅੱਜ ਵੂਮਨਸ ਡੇ ਹੈ ਤੇ ਜਿਹੜਾ ਵੂਮਨਸ ਨੂੰ ਵੋਟ ਪਾਉਣ ਦਾ ਅਧਿਕਾਰ, ਵੂਮਨਸ ਨੂੰ ਨੌਕਰੀ ਕਰਨ ਦਾ ਅਧਿਕਾਰ, ਹਿੰਦੂ ਮੈਰਿਜ ਐਕਟ ਜੇ ਕਿਸੇ ਨੇ ਲੈ ਕੇ ਆਂਦਾ, ਇਸ ਸਮਾਜ ਨੂੰ ਸੁਧਾਰਨ ਲਈ ਲੈ ਕੇ ਆਂਦਾ, ਤੇ ਉਹ ਡਾਕਟਰ ਭੀਮ ਰਾਓ ਅੰਬੇਦਕਰ ਸੀ। ਤੇ ਇਹ ਗੱਲ ਹੈ ਵੀ ਇਸੇ ਲਈ ਪਾਰਟੀਆਂ ਨੂੰ ਲੋੜ ਪੈਂਦੀ ਹੈ ਵੀ ਉਹਨੂੰ ਉਸ ਵਰਗ ਚੋਂ ਜਾਂ ਉਸ ਧਰਮ ਚੋਂ ਰਿਪਰੈਜ਼ੈਂਟੇਸ਼ਨ ਦੇਣ ਦੀ।
ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦਲਿਤ ਚਿਹਰਾ ਰਾਜ ਸਭਾ 'ਚ ਭੇਜਣਾ ਚਾਹੀਦਾ, ਹੁਣ ਮੰਨ ਲਓ ਕੋਈ ਹੋਰ ਆ ਕੇ ਗੱਲ ਕਰੂਗਾ ਵੀ ਹਿੰਦੂ ਚਿਹਰਾ ਭੇਜਣਾ ਚਾਹੀਦਾ, ਕੋਈ ਹੋਰ ਆ ਕੇ ਗੱਲ ਕਰੂਗਾ ਸਿੱਖ ਚਿਹਰਾ ਭੇਜਣਾ ਚਾਹੀਦਾ, ਜੈਨੀ ਚਿਹਰਾ ਭੇਜਣਾ ਚਾਹੀਦਾ, ਬੋਧੀ ਚਿਹਰਾ, ਇਦਾਂ ਫਿਰ ਪਾਰਟੀ ਕੀ ਕਰੂਗੀ? ਉਹ ਪਾਰਟੀ ਮੈਨੂੰ ਲੱਗਦਾ ਫਿਰ ਬੁਖਲਾ ਜਾਊਗੀ ਵੀ ਕਿਹੜਾ ਚਿਹਰਾ ਆ ਭੇਜੀਏ, ਹਰ ਕਿਸੇ ਦੀ ਆਪਣੀ ਆਪਣੀ ਡਿਮਾਂਡ ਆ ਇੱਥੇ।
ਸਰ, ਸਿੱਖ ਚਿਹਰਾ ਵੀ ਆਲਰੇਡੀ ਰਾਜ ਸਭਾ 'ਚ ਹੈਗਾ ਆ, ਹਿੰਦੂ ਚਿਹਰਾ ਵੀ ਹੈਗੇ ਨੇ। ਜੇ ਨਹੀਂ ਭੇਜਿਆ ਇਹਨਾਂ ਨੇ, ਦਲਿਤ ਨਹੀਂ ਭੇਜਿਆ ਕੋਈ।
ਹੂੰ
ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ, ਲੁਧਿਆਣੇ ਮੇਅਰ ਚੁਣਿਆ ਗਿਆ, ਸੀਨੀਅਰ ਡਿਪਟੀ ਮੇਅਰ ਚੁਣਿਆ ਗਿਆ ਤੇ ਡਿਪਟੀ ਮੇਅਰ ਚੁਣਿਆ ਗਿਆ।
ਬਿਲਕੁਲ।
ਉਹਦੇ ਵਿੱਚੋਂ ਵੀ ਕੋਈ ਵੀ ਇਹਨਾਂ ਨੇ ਦਲਿਤ ਨਹੀਂ ਲਗਾਇਆ।
ਹੂੰ
ਦੂਜੇ ਪਾਸੇ ਅੱਜ ਮੈਂ ਵਧਾਈ ਦੇਣਾ ਚਾਹਾਂਗਾ ਸਾਡੇ ਸਮਾਜ ਨੂੰ ਤੇ ਸਾਡੇ ਸਾਰੀ ਟੀਮ ਨੂੰ ਵੀ ਅਸੀਂ ਲੜਾਈ ਲੜਦੇ ਆਂਦੇ ਸੀ ਵੀ ਜਿਹੜਾ ਪੰਜਾਬ ਦਾ ਅਨੁਸੂਚਿਤ ਜਾਤੀ ਕਮਿਸ਼ਨ ਹੈ, ਉਸ ਦਾ ਚੇਅਰਮੈਨ ਲਗਾਉਣ ਦੀ ਅਸੀਂ ਮੰਗ ਕਰਦੇ ਸੀ ਵੀ ਕਿਉਂਕਿ ਸਾਡਾ ਜਿਹੜਾ ਸਮਾਜ ਹੈ ਉਹ ਐਂਡ 'ਚ ਆ ਕੇ ਵੀ ਜੇ ਇਨਸਾਫ ਦੀ ਕਿਤੋਂ ਆਸ ਰੱਖਦਾ ਹੈ ਤੇ ਇਸ ਕਮਿਸ਼ਨ 'ਚੋਂ ਰੱਖਦਾ ਹੈ।
ਹੂੰ
ਤੇ ਕੱਲ ਉਹਨਾਂ ਨੇ ਜਸਵੀਰ ਸਿੰਘ ਗੜੀ ਜੀ ਨੂੰ ਇਸ ਕਮਿਸ਼ਨ ਦਾ ਚੇਅਰਮੈਨ ਲਾਇਆ। ਮੈਂ ਸਾਰੇ ਸਮਾਜ ਨੂੰ ਤੇ ਉਹਨਾਂ ਯੋਧਿਆਂ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਇਹ ਲੜਾਈ ਲੜੀ ਹੈ।
ਹੂੰ ਬਸਪਾ ਦੇ ਵਿੱਚੋਂ ਆਏ ਨੇ ਗੜੀ ਜੀ ਆਪਣੇ ਤੇ ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਪਾਰਟੀ ਦੇ ਵਿੱਚ ਕੋਈ ਐਸਾ ਬੰਦਾ ਸੀਗਾ ਜਿਹੜਾ ਚੇਅਰਮੈਨ ਲੱਗ ਸਕਦਾ ਸੀਗਾ?
ਜੀ, ਇਹ ਉਹਨਾਂ ਦੀ ਪਾਰਟੀ ਦਾ ਇੰਟਰਨਲ ਮੈਟਰ ਹੈ, ਇਹਦੇ 'ਚ ਮੈਂ ਕੀ ਕਹਿ ਸਕਦਾ ਹਾਂ?
ਹੂੰ
ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ। ਇਹਨਾਂ ਦੀ ਤਾਂ ਪਾਰਟੀ ਦਾ ਹਾਲ ਇਹ ਹੈ, ਜਿਹੜਾ ਅੱਜ ਲੁਧਿਆਣਾ West ਦਾ ਕੈਂਡੀਡੇਟ ਹੈ, ਕੀ ਉਹ ਅੱਜ ਤੋਂ ਪਹਿਲਾਂ ਇਸ ਹਲਕੇ 'ਚ ਵਿਚਰਿਆ?
ਹੂੰ
ਕੀ ਉਹਦੀ ਜਿਹੜੇ ਇੱਥੋਂ ਦੇ ਐਮਸੀ ਨੇ ਅੱਜ ਤੋਂ ਪਹਿਲਾਂ, ਅੱਜ ਦੇ ਦਿਨ ਤੋਂ ਪਹਿਲਾਂ ਉਹਦੀ ਉਹਨਾਂ ਨਾਲ ਕੋਈ ਕੋਆਰਡੀਨੇਟ ਕੋਆਰਡੀਨੇਸ਼ਨ ਸੀਗੀ?
ਹੂੰ ਉਹ ਤਾਂ ਕਹਿੰਦੇ ਵਪਾਰੀ ਆ ਬਹੁਤ ਤਗੜੇ।
ਉਹ ਤਾਂ ਉਹ ਤਾਂ ਬਿਜ਼ਨਸਮੈਨ ਆ। ਮੈਂ ਤੁਹਾਨੂੰ ਅੱਜ ਦੱਸਣਾ ਚਾਹਾਂਗਾ ਵੀ ਹਜੇ ਤੱਕ ਕਾਂਗਰਸ ਦਾ ਕੈਂਡੀਡੇਟ ਅਨਾਉਂਸ ਤਾਂ ਨਹੀਂ ਹੋਇਆ, ਪਰ ਸਾਡੀ ਸਾਰਿਆਂ ਦੀ ਪਸੰਦ ਵੀ ਭਾਰਤ ਭੂਸ਼ਣ ਆਸ਼ੂ ਜੀ ਨੇ। ਜੇ ਤੁਹਾਨੂੰ ਮੈਨੂੰ ਕੋਈ ਕੰਮ ਹੈ ਨਾ, ਤੇ ਉਹ ਬੰਦਾ ਸਵੇਰੇ ਸੱਤ ਵਜੇ ਆਪਣੇ ਆਫਿਸ 'ਚ ਦਰਬਾਰ ਲਾਈ ਬੈਠਾ ਹੁੰਦਾ ਹੈ।
ਹੂੰ
ਤੇ ਇਹ ਤਗੜਾ ਵਪਾਰੀ ਇੰਨਾ, ਤੁਸੀਂ ਇਹਨੂੰ ਕਿੱਥੋਂ ਤੇ ਕਿੱਦਾਂ ਲੱਭ ਲਓਗੇ?
ਹੂੰ ਲੱਗਦਾ ਕਿ ਤੁਹਾਨੂੰ ਪੈਸੇ ਦਾ ਜ਼ੋਰ ਚੱਲ ਗਿਆ, ਪਹਿਲਾਂ ਇਸੇ ਜ਼ੋਰ ਤੇ ਰਾਜ ਸਭਾ ਮੈਂਬਰ, ਫਿਰ ਉਸ ਤੋਂ ਬਾਅਦ ਹੁਣ ਟਿਕਟ।
ਬਿਲਕੁਲ ਪੈਸੇ ਦਾ ਜ਼ੋਰ ਹੈ। ਦੂਜੇ ਪਾਸੇ ਜਿਹੜੇ ਇਹਨਾਂ ਦੇ ਆਕਾ ਨੇ, ਇਹਨਾਂ ਦੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਉਹ ਆਪਣੇ ਆਪ ਨੂੰ ਦੱਸਦੇ ਤਾਂ ਲੋਕਾਂ ਦਾ ਸੇਵਾਦਾਰ ਨੇ, ਪਰੰਤੂ ਉਹਨਾਂ ਦੇ ਆਪ ਦੇ ਵਿੱਚ ਵੀ ਅਹੁਦਿਆਂ ਦੀ ਭੁੱਖ ਹੈ।
ਹੂੰ ਹੂੰ
ਜੇ ਉਹਨਾਂ ਦੇ ਵਿੱਚ ਹਿੰਮਤ ਹੈ ਤੇ ਸੱਚੀ ਉਹ ਬਾਬਾ ਸਾਹਿਬ ਨੂੰ ਜੇ ਪਿਆਰ ਕਰਦੇ ਨੇ, ਉਹਨਾਂ ਦੀ ਤਸਵੀਰ ਜੇ ਪਿੱਛੇ ਦੀਵਾਰ ਤੇ ਲਾਉਂਦੇ ਨੇ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦੇ ਨੇ, ਤਾਂ ਮੈਂ ਉਹਨਾਂ ਨੂੰ ਕਹਿਣਾ ਵੀ ਉਹ ਰਾਜ ਸਭਾ ਮੈਂਬਰ ਅੱਜ ਹੀ ਸੰਜੀਵ ਅਰੋੜੇ ਤੋਂ ਅਸਤੀਫਾ ਦਵਾ ਕੇ ਸਾਡੇ ਸਮਾਜ ਦੇ ਕਿਸੇ ਆਗੂ ਨੂੰ ਰਾਜ ਸਭਾ 'ਚ ਭੇਜਣ ਤੇ ਉਸ ਚੀਜ਼ ਦਾ ਜਿਹੜਾ ਸਵਾਗਤ ਆ ਉਹ ਮੈਂ ਕਰਾਂਗਾ, ਦੋਵੇਂ ਹੱਥ ਖੋਲ ਕੇ ਵੀ ਖੁੱਲੀਆਂ ਬਾਵਾਂ ਨਾਲ, ਵੀ ਅਸੀਂ ਸਾਰੇ ਲੋਕ ਉਸ ਗੱਲ ਦਾ ਸਨਮਾਨ ਕਰਾਂਗੇ ਤੇ ਉਸ ਬੰਦੇ ਦਾ ਸਨਮਾਨ ਕਰਾਂਗੇ।
ਹੂੰ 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 ਹੂੰ
ਪਰੰਤੂ ਇਦਾਂ ਹੋਣਾ ਨਹੀਂ। ਅੱਜ ਮੈਂ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਤੁਹਾਡੇ ਸਾਹਮਣੇ ਗਗਨ ਜੀ, ਇਹ ਮੈਂ ਦਾਅਵਾ ਕਰਦਾ ਇਸ ਗੱਲ ਦਾ, ਇਦਾਂ ਹੋਣਾ ਨਹੀਂ ਕਿਉਂਕਿ ਉਹਨਾਂ ਨੇ ਆਪ ਜਾਣਾ ਹੈ।
ਦਾਅਵਾ ਕਰਦੇ ਹੋ? ਅੱਛਾ, ਮਤਲਬ ਆਪ ਦੀ ਤਿਆਰੀ ਆਉਣਾ।
ਬਿਲਕੁਲ, ਇਹ ਪੰਜਾਬ ਦੇ ਲੋਕਾਂ ਨਾਲ ਠੱਗੀ ਹੈ ਸਰਾਸਰ, ਵੀ ਰਿਪਰੈਜ਼ੈਂਟੇਸ਼ਨ ਸਾਡੇ ਪੰਜਾਬੀਆਂ ਦੀ ਤੇ ਆ ਕੇ ਦਿੱਲੀੋਂ ਕੋਈ ਬੰਦਾ ਬਾਹਰੋਂ ਆ ਕੇ ਉਹ ਲੈ ਜਾਵੇ।
ਹੂੰ ਹੂੰ ਹੁਣ ਤਾਂ ਵੈਸੇ ਵੀ ਪੰਜਾਬ 'ਚ ਹੀ ਹੈ ਕਹਿੰਦੇ ਉਹ, ਸ਼ਾਂਤੀ ਲੈਣ ਆਏ ਆ।
ਉਹ ਉਹ ਉਹਨਾਂ ਦਾ ਇੱਕ ਇੱਕ ਸ਼ਾਂਤੀ ਲੈਣ ਆਏ ਨੇ। ਉਹ ਵੀ ਅੱਜ ਉਹ ਵੀ ਮੈਂ ਤੁਹਾਨੂੰ ਦੱਸ ਦਵਾਂ ਵੀ ਤੁਹਾਡੇ ਮੇਰੇ ਵਰਗੇ ਜਿਹੜੇ ਲੋਕ ਨੇ ਉਹਨਾਂ ਦਾ ਦਿੱਤਾ ਡਾਇਰੈਕਟ ਜਾਂ ਇਨਡਾਇਰੈਕਟ ਰੂਪ ਨਾਲ ਜਿਹੜਾ ਟੈਕਸ ਹੈ ਉਹਦੀ ਉੱਥੇ ਬਰਬਾਦੀ ਹੋਣੀ ਹੈ।
ਹੂੰ ਹੂੰ
ਉਹ ਜਿਹੜਾ ਸਾਰਾ ਖਰਚਾ ਹੈ ਉਹ ਪੰਜਾਬ ਸਰਕਾਰ ਦੀ ਜੇਬ 'ਚ ਪੈਣਾ ਹੈ।
ਹੂੰ ਹੂੰ
ਵੀ ਇਹ ਸਿੱਧਾ ਤੇ ਸਿੱਧਾ ਜਿਹੜਾ ਨੁਕਸਾਨ ਹੈ ਪੰਜਾਬ ਦੇ ਲੋਕਾਂ ਨੂੰ ਹੈ ਤੇ ਪੰਜਾਬੀ ਨੂੰ।
ਤੁਹਾਡੀ ਪਾਰਟੀ ਦੇ ਸੀਨੀਅਰ ਲੀਡਰਾਂ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਇਸ ਮਸਲੇ ਤੇ ਘੇਰਿਆ ਜਾ ਰਿਹਾ ਵੀ ਪੰਜਾਬ ਦੇ ਵਿੱਚ ਹੈਗੇ ਆ ਉਹ ਤੇ ਹਾਈ ਸਿਕਿਉਰਿਟੀ ਉਹਨਾਂ ਨੂੰ ਮਿਲੀ ਹੋਈ ਆ, ਪਰ ਜੇ ਮੈਂ ਗੱਲ ਕਰਾਂ ਤੇ ਤੁਹਾਡੀ ਸਰਕਾਰ ਵੇਲੇ ਵੀ ਆਹੀ ਸਭ ਕੁਝ ਤਾਂ ਹੁੰਦਾ ਰਹਿੰਦਾ ਸੀਗਾ, ਤੁਸੀਂ ਤਾਂ ਨਹੀਂ ਡਿਨਾਈ ਕਰੋਗੇ ਇਸ ਚੀਜ਼ਾਂ ਨੂੰ?
ਜੀ ਸਰ, ਜੇ ਮੈਂ ਗੱਲ ਕਰਾਂ ਵੀ ਤੁਸੀਂ ਸੁਣਿਆ ਹੋਣਾ ਇੱਕ ਲਾਲ ਬੱਤੀ ਦਾ ਟ੍ਰੈਂਡ ਹੁੰਦਾ ਸੀ ਤੇ ਚੰਨੀ ਸਾਹਿਬ ਐਲਓਪੀ ਬਣੇ ਸੀ ਤੇ ਉਹ ਪਹਿਲੇ ਲੀਡਰ ਸੀ ਜਿਨ੍ਹਾਂ ਨੇ ਲਾਲ ਬੱਤੀ ਨੂੰ ਉਤਾਰ ਕੇ ਆਪਣੀ ਕਾਰ ਤੋਂ ਸਾਈਡ ਰੱਖਤਾ ਸੀ।
ਹੂੰ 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 ਤੇ ਬਾਕੀਆਂ ਨੇ ਤਾਂ ਲਾਈ ਹੋਈ ਸੀ ਤੁਹਾਡੇ ਲੀਡਰ ਨੇ।
ਉਹ ਤੋਂ ਬਾਅਦ ਜਦੋਂ ਸਾਡੀ ਸਰਕਾਰ ਆਈ,
ਹੂੰ
ਸਾਡੀ ਸਰਕਾਰ ਨੇ ਵੀ ਜਿਹੜਾ ਆਹ ਲਾਲ ਬੱਤੀ ਵਾਲਾ ਕਲਚਰ ਹੈ ਉਹ ਖਤਮ ਕੀਤਾ ਸੀ।
ਹੂੰ
ਪਰ ਦੂਜੇ ਪਾਸੇ ਤੁਸੀਂ ਯਾਦ ਕਰੋ, ਮੈਂ ਤੁਹਾਨੂੰ ਯਾਦ ਦਿਲਾਣਾ ਚਾਹਾਂਗਾ ਵੀ ਅਰਵਿੰਦ ਕੇਜਰੀਵਾਲ ਜੀ ਵੈਗਨਾਰ ਗੱਡੀ 'ਚ ਹੁੰਦੇ ਸੀ ਤੇ ਉਹ ਕਹਿੰਦੇ ਸੀ ਮੈਨੂੰ ਵੱਡੇ ਆਲੀਸ਼ਾਨ ਘਰਾਂ ਦੀ ਲੋੜ ਨਹੀਂ, ਮੈਨੂੰ ਸਿਕਿਉਰਿਟੀਆਂ ਦੀ ਵੱਡੀ ਗੱਡੀਆਂ ਦੀ ਲੋੜ ਨਹੀਂ।
ਹੂੰ ਹੂੰ ਬਿਲਕੁਲ। ਲੋੜ ਨਹੀਂ ਹੈਗੀ। ਹੂੰ ਹੂੰ
ਪਰੰਤੂ ਉਹ ਕੈਮਰੇ ਮੂਹਰੇ ਕਹਿਣ ਲਈ ਕੁਝ ਹੋਰ ਹੈ ਤੇ ਜ਼ਮੀਨ ਤੇ ਕੁਝ ਹੋਰ ਹੈ।
ਹੂੰ
ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਹੁਸ਼ਿਆਰਪੁਰ 'ਚ ਦੇਖਿਆ ਹੀ ਹੈ ਵੀ ਕਿੱਦਾਂ ਗੱਡੀਆਂ, ਉਹ ਤੋਂ ਪਿੱਛੇ ਤੁਸੀਂ ਦੇਖ ਲਓ ਜਿਹੜਾ ਦਿੱਲੀ ਦਾ ਸੀਐਮ ਹਾਊਸ ਸੀ ਵੀ ਕਿੰਨੇ ਕਰੋੜ ਦੇ ਉੱਥੇ ਪਰਦੇ ਲੱਗੇ, ਕਿੰਨੇ ਕਰੋੜ ਦਾ ਉੱਥੇ ਇੰਟੀਰੀਅਰ ਹੋਇਆ, ਉਹ ਸਾਰਾ ਕੁਝ ਜੱਗ ਜ਼ਾਹਰ ਹੈ।
ਹੂੰ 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 ਪਰ ਜੇ ਆਪਾਂ ਗੱਲ ਕਰੀਏ, ਇੱਕ ਪੋਲੀਟੀਸ਼ੀਅਨ ਬੰਦਾ ਜਦੋਂ ਕੋਈ ਅਹੁਦੇਦਾਰੀ ਪਾਰਟੀ ਦੇ ਥਰੂ ਲੈਂਦਾ ਤੇ ਉਹ ਇਹ ਚੀਜ਼ਾਂ ਦੀ ਵੀ ਡਿਮਾਂਡ ਕਰਦਾ ਵੀ ਮੇਰੇ ਅੱਗੇ ਪਿੱਛੇ ਪੁਲਿਸ ਦੀ ਜਿਪਸੀ ਹੋਣੀ ਚਾਹੀਦੀ ਆ, ਮੇਰੇ ਨਾਲ ਚਾਰ ਬੰਦੇ ਬੋਡੀਗਾਰਡ ਹੋਣੇ ਚਾਹੀਦੇ, ਟੌਰ ਬਣ ਜੂਗੀ ਇਹਨਾਂ ਦੀ। ਉਹ ਇਹ ਚੀਜ਼ਾਂ ਹਰ ਪਾਰਟੀ 'ਚ ਹੀ ਹੁੰਦੀਆਂ ਨੇ। ਫਿਰ ਇੱਕ ਦੂਜੇ ਨੂੰ ਭੰਡਣ ਨਾਲ ਕੀ ਫਾਇਦਾ ਹੋਣ ਲੱਗਾ ਇੱਥੇ ਪੰਜਾਬ ਦੇ ਲੋਕਾਂ ਦਾ? ਤਾਂ ਇਹ ਚੀਜ਼ਾਂ 'ਚ ਕੋਈ ਫਾਇਦਾ ਹੀ ਨਹੀਂ ਹੈਗਾ।
ਸਰ, ਅਸੀਂ ਤਾਂ ਆਪ ਕਹਿੰਦੇ ਆ ਵੀ ਕਿਸੇ ਦਾ ਕੀ ਫਾਇਦਾ ਹੈ।
ਹੂੰ
ਅੱਜ ਮੈਂ ਗੱਲ ਕਰਦਾ ਵੀ ਆਸ਼ੂ ਜੀ ਦੀ ਗੱਲ ਕਰਦਾ ਵੀ ਉਹ ਐਜ਼ ਅ ਉਹਨਾਂ ਨੇ ਕੈਬਨਿਟ ਮਿਨਿਸਟਰ ਸੇਵਾਵਾਂ ਨਿਭਾਈਆਂ ਨੇ, ਤੇ ਅਸੀਂ ਖੁਦ ਦੇਖਿਆ ਉਹ ਬੰਦਾ ਕੋਈ ਸਿਕਿਉਰਿਟੀ ਨਾਲ ਨਹੀਂ ਸੀ ਰੱਖਦਾ ਤੇ ਆਪ ਆਪਣੀ ਗੱਡੀ ਚਲਾ ਕੇ ਕਈ ਵਾਰੀ ਉਹ ਸਾਡੇ ਕੋਲ ਸਾਡੇ ਪ੍ਰੋਗਰਾਮਾਂ ਤੇ ਪਹੁੰਚਦਾ ਹੁੰਦਾ ਸੀ।
ਹੂੰ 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 ਹੂੰ
ਤੇ ਅੱਜ ਲੋੜ ਹੈ ਵੀ ਸਮਾਜ ਨੂੰ, ਪੰਜਾਬ ਨੂੰ ਐਸੇ ਲੀਡਰਾਂ ਦੀ ਵੀ ਜਿਹੜੇ ਵਰਕ ਓਰੀਐਂਟਡ ਪੋਲਿਟਿਕਸ ਕਰਨ, ਨਾ ਕਿ ਆ ਦਿਖਾਵੇ ਦੀ ਰਾਜਨੀਤੀ ਕਰਨ।
ਹੂੰ ਹੂੰ ਤੁਸੀਂ ਕਿਹਾ ਕਿ ਲੁਧਿਆਣਾ ਜਿਮਨੀ ਚੋਣ ਦੇ ਲਈ ਆਸ਼ੂ ਜੀ ਨੂੰ ਕਿਤੇ ਨਾ ਕਿਤੇ ਪਸੰਦ ਕੀਤਾ ਜਾ ਰਿਹਾ ਔਰ ਕਾਂਗਰਸ ਪਾਰਟੀ ਲੱਗਦਾ ਹੈ ਕਿ ਉਹਨਾਂ ਨੂੰ ਉਮੀਦਵਾਰ ਬਣਾਊਗੀ।
ਬਿਲਕੁਲ, ਮੈਂ ਆਪਣੇ ਵੱਲੋਂ ਤੇ ਸਾਰੇ ਸਾਡੇ ਸੰਗਠਨ ਵੱਲੋਂ ਦੱਸਣਾ ਚਾਹਾਂਗਾ ਵੀ ਸਾਡੀ ਮੰਗ ਵੀ ਹੈ ਤੇ ਮੈਨੂੰ ਲੱਗਦਾ ਕੈਂਡੀਡੇਟ ਹੋਣਗੇ ਵੀ ਆਸ਼ੂ ਜੀ, ਕਿਉਂਕਿ ਉਹ ਇੱਕ ਬੰਦਾ ਬ੍ਰਾਂਡ ਹੈ।
ਹੂੰ ਹੂੰ ਹੂੰ
ਤੁਸੀਂ ਇਸ ਗੱਲ ਦਾ ਅੰਦਾਜ਼ਾ ਇੱਥੇ ਲਾਓਗੇ ਕਿ ਵੀ ਚਾਹੇ ਸਟੇਟ ਦੀ ਸਰਕਾਰ ਹੋਵੇ, ਚਾਹੇ ਹੋਵੇ ਕੇਂਦਰ ਦੀ ਸਰਕਾਰ, ਦੋਨਾਂ ਨੇ ਉਸ ਸ਼ਖਸ ਨੂੰ ਭੰਡਣ ਲਈ ਤਿਲ ਤੱਕ ਦਾ ਜ਼ੋਰ ਲਾਤਾ, ਪਰੰਤੂ ਇਸ ਦੇਸ਼ ਦੀ ਜਿਹੜੀ ਨਿਆਂ ਪ੍ਰਣਾਲੀ ਹੈ ਉਹਨੇ ਕਰਾਰਾ ਜਵਾਬ ਦਿੱਤਾ, ਜਿਹੜੀਆਂ ਐਫ ਆਈ ਆਰ ਸੀ ਉਹਨੂੰ ਕੁਐਸ਼ ਕੀਤਾ ਤੇ ਉਹ ਸਾਡਾ ਬੰਦਾ ਸਾਫ਼ ਨਾਪਾਕ ਹੋ ਕੇ ਬਾਹਰ ਆਇਆ।
ਹੂੰ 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 ਪਰ ਲੋਕਾਂ ਦੇ ਦਿਲਾਂ 'ਚੋਂ ਇਹ ਚੀਜ਼ ਕੱਢ ਪਾਣਗੇ ਆਸ਼ੂ ਜੀ ਕਿ ਮੈਂ ਯਾਰ ਸੱਚਾ ਬੰਦਾ ਹੈਗਾ?
ਬਿਲਕੁਲ
ਕਿਉਂਕਿ ਜੇ ਮੈਂ ਆਪਣੇ ਲੋਕਾਂ ਦੀ ਗੱਲ ਕਰਾਂ ਤੇ ਉਹਨਾਂ ਨੂੰ ਉਹ ਤਸਵੀਰ ਦਿਖਦੀ ਹੈ ਜਿਹੜੀ ਅਸੀਂ ਆਪ ਦਿਖਾਉਂਦੇ ਆ ਜਾਂ ਪ੍ਰੈਜ਼ੈਂਟ ਵੇ ਦੇ ਵਿੱਚ ਚੱਲਦੀ ਹੁੰਦੀ ਹੈ।
ਜੀ
ਹੁਣ ਆਸ਼ੂ ਜੀ ਦੀ ਛਵੀ ਦੀ ਗੱਲ ਕਰਾਂ ਤੇ ਬਹੁਤ ਖਰਾਬ ਹੈ ਔਰ ਲੋਕ ਅੱਧੇ ਉਹਨਾਂ ਨੂੰ ਪਸੰਦ ਕਰਦੇ ਆ, ਅੱਧੇ ਨਹੀਂ ਕਰਦੇ ਆ। ਲੁਧਿਆਣਾ West ਦੀ ਹੋਈ ਗੱਲ ਕਰਾਂ, ਲੋਕ ਡਿਮਾਂਡ ਕਰਦੇ ਆ ਉਹਨਾਂ ਦੀ।
ਜੀ ਜੀ ਬਿਲਕੁਲ, ਲੋਕ ਡਿਮਾਂਡ ਕਰਦੇ ਆ। ਜਿਹੜਾ ਜਿਹੜਾ ਮੈਂ ਆ, ਮੈਂ ਵੀ ਵੈਸਟ ਹਲਕੇ 'ਚ ਹੀ ਰਹਿਣਾ ਆ ਤੇ ਲੋਕਾਂ 'ਚ ਜਿਹੜੀ ਉਹਨਾਂ ਦੀ ਪਪੂਲੈਰਿਟੀ ਹੈ ਤੇ ਜਿਹੜਾ ਉਹਨਾਂ ਦਾ ਕੰਮ ਕਰਨ ਦਾ ਅੰਦਾਜ਼ ਹੈ, ਤੁਸੀਂ ਆ ਬਾਹਰ ਮਲਾਰ ਰੋਡ ਤੋਂ ਨਿਕਲ ਕੇ ਆਓਗੇ ਤੇ ਇਹਦਾ ਜਿਹੜਾ ਸੁੰਦਰੀਕਰਨ ਹੈ ਤੁਸੀਂ ਦੇਖਿਆ ਹੋਣਾ, ਉਹ ਕਿਹਦੀ ਦੇਣ ਆ?
ਹੂੰ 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 ਹੂੰ
ਉਹ ਆਸ਼ੂ ਜੀ ਦੀ ਦੇਣ ਹੈ। ਤੁਸੀਂ ਜਦੋਂ ਇੱਥੋਂ ਅੱਗੇ ਨੂੰ ਸੈਕਰਡ ਹਾਰਟ ਕਨਵੈਂਟ ਸਕੂਲ ਤੇ ਆਰ ਓ ਬੀ ਤੇ are you B ਦੇਖਦੇ ਹੋ, ਉਹ ਕਿਹਦੀ ਦੇਣ ਹੈ?
ਹੂੰ ਹੂੰ
ਉਹ ਆਸ਼ੂ ਜੀ ਦੀ ਦੇਣ ਹੈ। ਇਹ ਤੋਂ ਇਲਾਵਾ ਉਹ ਉਸ ਨਹਿਰ ਦੇ ਨਾਲ, ਕੈਨਲ ਦੇ ਨਾਲ ਤੁਸੀਂ ਜਿਹੜੀ ਲਈਅਰ ਵੈਲੀ ਬਣੀ ਦੇਖਦੇ ਹੋ, ਉਹ ਇਸ ਹਲਕੇ ਨੂੰ ਤੇ ਇਸ ਸ਼ਹਿਰ ਨੂੰ ਕਿਹਦੀ ਦੇਣ ਹੈ?
ਹੂੰ
ਉਹ ਆਸ਼ੂ ਜੀ ਦੀ ਦੇਣ ਹੈ।
ਹੂੰ
ਤੇ ਲੋਕਾਂ ਦੀ ਉਹ ਪਸੰਦ ਨੇ, ਪਰ ਇਹ ਜਿਹੜੀ ਸਰਕਾਰ ਆ ਭੰਡਾਂ ਦੀ ਸਰਕਾਰ ਹੈ, ਇਹਨੇ ਭੰਡਣ ਦੀ ਕੋਸ਼ਿਸ਼ ਕੀਤੀ, ਉਹ ਭੰਡਿਆ ਨਹੀਂ ਜਾਣਾ, ਕਿਉਂਕਿ ਉਹ ਬੰਦਾ ਉਦੋਂ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਸੀ ਤੇ ਅੱਜ ਵੀ ਰਾਜ ਕਰਦਾ।
ਹੂੰ ਹੂੰ ਤੁਹਾਡੇ ਚੰਨੀ ਸਾਹਿਬ ਦੀ ਮੈਂ ਗੱਲ ਕਰਾਂ ਤੇ ਚੰਨੀ ਸਾਹਿਬ ਅੱਜ ਕੱਲ ਬਹੁਤ ਤੱਤੇ ਤੱਤੇ ਜੇ ਚੱਲੀ ਜਾਂਦੇ ਆ।
ਜੀ
ਪਿਛਲੇ ਦੋ ਕੁ ਦਿਨਾਂ ਨੂੰ ਉਹਨਾਂ ਨੇ ਪੰਜਾਬ ਦੀ ਸਿਆਸਤ ਹਿਲਾ ਕੇ ਰੱਖੀ ਹੋਈ ਆ। ਉਹਨਾਂ ਨੇ ਇੱਕ ਬਿਆਨ ਦਿੱਤਾ ਔਰ ਬਿਆਨ ਮੈਂ ਕਹਿੰਦਾ ਅੱਗ ਦੇ ਵਾਂਗੂ ਫੈਲਦਾ ਜਾ ਰਿਹਾ। ਉਹ ਅੱਜ ਵੀ ਉਹ ਬਿਆਨ ਐਵੇਂ ਹੀ ਚੱਲੀ ਜਾਂਦਾ ਸੋਸ਼ਲ ਮੀਡੀਆ ਦੇ ਉੱਤੇ। ਕਹਿੰਦੇ ਆ ਵੀ ਸ਼ਰਾਬੀ ਬੱਚਾ ਨਹੀਂ ਸੰਭਾਲ ਸਕਦਾ, ਸਟੇਟ ਕਿੱਥੋਂ ਸੰਭਾਲ ਲੂਗਾ। ਇਹ ਬਿਆਨ ਤੁਹਾਨੂੰ ਲੱਗਦਾ ਜ਼ਰੂਰੀ ਹੈ? ਇੱਕ ਵੱਡੀ ਅਹੁਦੇਦਾਰੀ ਆ ਉਹਨਾਂ ਕੋਲੇ, ਮੈਂਬਰ ਪਾਰਲੀਮੈਂਟ ਨੇ ਉਹ, ਤੇ ਇਹੋ ਜਿਹੇ ਸੀਨੀਅਰ ਆਗੂ ਜਦੋਂ ਇਹੋ ਜਿਹੇ ਬਿਆਨ ਦਿੰਦੇ ਆ ਤੇ ਲੋਕਾਂ ਦੇ ਮਨਾਂ ਤੇ ਕੀ ਅਸਰ ਪੈਂਦਾ ਫਿਰ ਬਾਅਦ ਚ?
ਪਹਿਲਾਂ ਮੈਂ ਤੁਹਾਨੂੰ ਦੱਸਦਾ, ਚਰਨਜੀਤ ਚੰਨੀ ਜੀ ਇੱਕ ਨਿਰਧੜਕ ਆਗੂ ਤੇ ਜਰਨੈਲ ਹੈ।
ਹੂੰ ਹੂੰ ਹੂੰ
ਵੀ ਉਹ ਬੰਦਾ ਜਿੰਨੀ ਬੇਬਾਕੀ ਨਾਲ ਪਾਰਲੀਮੈਂਟ ਹੋਵੇ ਜਾਂ ਪੰਜਾਬ ਦੀ ਸੜਕਾਂ ਹੋਣ, ਵੀ ਜਿੰਨੀ ਬੇਬਾਕੀ ਨਾਲ ਉਹ ਬੰਦਾ ਮੁੱਦੇ ਚੱਕਦਾ ਪੰਜਾਬ ਦੇ, ਉਸ ਬੰਦੇ ਨੂੰ ਦਿਲੋਂ ਸਲੂਟ ਹੈ।
ਹੂੰ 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 ਹੂੰ
ਤੇ ਮੇਰੀ ਇੱਕ ਪਰਸਨਲ ਡਿਮਾਂਡ ਕਹਿ ਲਓ, ਮੰਗ ਕਹਿ ਲਓ, ਵੀ ਮੈਂ ਉਸ ਸ਼ਖਸ ਨੂੰ ਵੀ ਜੇ ਮੈਂ ਦੇਖਣਾ ਚਾਹਾਂਗਾ ਦੋ ਹਜ਼ਾਰ ਸਤਾਈ ਚ ਪੰਜਾਬ ਦਾ ਮੁੱਖ ਮੰਤਰੀ ਦੇਖਣਾ।
ਹੂੰ ਹੂੰ ਪਰ ਸ਼ਬਦਾਵਲੀ ਤੇ ਥੋੜਾ ਕੰਟਰੋਲ ਹੋਣਾ ਚਾਹੀਦਾ, ਤੁਹਾਨੂੰ ਲੱਗਦਾ ਨਹੀਂ ਏਦਾਂ?
ਸ਼ਬਦਾਵਲੀ, ਹੁਣ ਤੁਸੀਂ ਸ਼ਬਦਾਵਲੀ ਦੀ ਗੱਲ ਕਰਦੇ ਹੋ ਤੇ ਕਹਿੰਦੇ ਨੇ ਟਿੱਟ ਫॉर ਟੈਟ।
ਹੂੰ ਹੂੰ
ਹੁਣ ਜਿਹੜਾ ਭਗਵੰਤ ਮਾਨ ਹੈ, ਉਹ ਵਿਧਾਨ ਸਭਾ ਦੇ ਵਿੱਚ ਬੋਲਦਾ ਹੁੰਦਾ ਸੀ ਵੀ ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਦੇਖੋ, ਕੀ ਉਹ ਇੱਕ ਸੀਐਮ ਦੀ ਸ਼ਬਦਾਵਲੀ ਹੈ?
ਹੂੰ ਹੂੰ
ਉਹੀ ਭਗਵੰਤ ਮਾਨ ਜਿਹੜਾ ਸਰਕਾਰ ਬਣਨ ਤੋਂ ਪਹਿਲਾਂ ਕਹਿੰਦਾ ਸੀ ਵੀ ਟੀਚਰਾਂ ਦੇ ਡਾਂਗਾਂ ਨਹੀਂ ਪੈਣਗੀਆਂ, ਕਿਸਾਨ ਧਰਨਿਆਂ ਤੇ ਨਹੀਂ ਬਹਿਣਗੇ, ਤੇ ਉਹ ਬੰਦਾ ਮੀਟਿੰਗ ਬੁਲਾ ਕੇ ਉਹਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕਰੇ ਸਾਡੇ ਕਿਸਾਨ ਆਗੂਆਂ ਨੂੰ, ਕੀ ਇਹ ਮਰਿਆਦਾ ਹੈ?
ਹੂੰ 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 ਪਰ ਤੁਹਾਡੀ ਪਾਰਟੀ 'ਚ ਵੀ ਰਾਹੁਲ ਜੀ ਇਹੀ ਸਭ ਕੁਝ ਹੁੰਦਾ ਸੀ, ਤੁਸੀਂ ਇਸ ਗੱਲ ਨੂੰ ਡਿਨਾਈ ਨਹੀਂ ਕਰ ਸਕਦੇ। ਜਿਹੜੀ ਸੱਤਾ ਦੇ ਵਿੱਚ ਹੁੰਦੀ ਆ ਉਹ ਜ਼ੋਰ ਚਲਾਉਂਦੀ ਆ ਪਾਰਟੀ।
ਸਰ, ਜਦੋਂ ਸਾਡੀ ਪਾਰਟੀ ਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ ਸੀ ਤੇ ਚੰਨੀ ਸਾਹਿਬ ਨੇ ਜਿਹੜਾ ਪੀਐਮ ਦਾ ਜਦੋਂ ਕਾਫਲਾ, ਤੁਹਾਨੂੰ ਯਾਦ ਹੋਵੇ, ਫਿਰੋਜ਼ਪੁਰ ਰੋਕਿਆ ਗਿਆ ਸੀ, ਤੇ ਉਹਨਾਂ ਨੇ ਹੁਕਮ ਦਿੱਤੇ ਸੀ ਪੁਲਿਸ ਨੂੰ ਵੀ ਮੇਰੇ ਕਿਸਾਨਾਂ ਨੂੰ ਕੁਝ ਨਹੀਂ ਹੋਣ ਦੇਣਾ, ਮੈਂ ਕੁਝ ਨਹੀਂ ਹੋਣ ਦੇਣਾ ਉਹਨਾਂ ਨੂੰ,
ਹੂੰ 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 ਹਾਂ ਬਿਲਕੁਲ। ਹੂੰ ਹੂੰ
ਚਾਹੇ ਉਹ ਕੈਪਟਨ ਸਾਹਿਬ ਹੋਣ।
ਹੂੰ
ਵੀ ਉਦੋਂ ਕਿਸਾਨੀ ਦਾ ਧਰਨਾ ਹੋਇਆ ਤੇ ਕਿਸਾਨ ਦਿੱਲੀ ਤੱਕ ਪਹੁੰਚੇ ਸੀ, ਹਰਿਆਣੇ ਦੀ ਜੁਰਤ ਨਹੀਂ ਸੀ ਰੋਕ ਲਵੇ ਸਾਡੇ ਕਿਸਾਨਾਂ ਨੂੰ।
ਹੂੰ ਬਿਲਕੁਲ।
ਸੋ ਇਹ ਗੱਲਾਂ ਨੇ ਵੀ ਤਾਂ ਹੀ ਕਹਿੰਦੇ ਆ ਅਸੀਂ ਵੀ ਸਟੇਟ ਤੇ ਸਟੇਜ 'ਚ ਫਰਕ ਹੁੰਦਾ ਮਾਨ ਸਾਹਿਬ, ਵੀ ਤੁਸੀਂ ਜਿਹੜੀਆਂ ਜਿਹੜੀਆਂ ਗੱਲਾਂ ਕਰਦੇ ਸੀ ਅੱਜ ਉਹਨਾਂ ਸਾਰੀਆਂ ਗੱਲਾਂ ਤੋਂ ਭੱਜਦੇ ਹੋ।
ਹੂੰ ਹੂੰ ਹੂੰ
ਭਾਵੇਂ ਉਹ ਗੱਲ ਪੰਜਾਬ ਦੀ ਜਵਾਨੀ ਦੀ ਹੈ, ਭਾਵੇਂ ਉਹ ਪੰਜਾਬ ਦੀ ਕਿਸਾਨੀ ਦੀ ਹੈ, ਭਾਵੇਂ ਉਹ ਪੰਜਾਬ 'ਚ ਦਲਿਤ ਸਮਾਜ ਦੀ ਜਿਹੜੀਆਂ ਦਿੱਕਤਾਂ ਨੇ ਉਹਦੀ ਹੈ, ਵੀ ਸਾਡੀ ਕੋਈ ਰਿਪਰੈਜ਼ੈਂਟੇਸ਼ਨ ਸਾਨੂੰ ਨਹੀਂ ਤੁਸੀਂ ਦਿੰਦੇ।
ਹੂੰ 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 ਹੂੰ
ਦੂਜੇ ਪਾਸੇ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਜਿਹੜਾ ਉਹਦੀ ਇੰਪਲੀਮੈਂਟੇਸ਼ਨ ਹੈ, ਉਹ ਵੀ ਸਹੀ ਤਰੀਕੇ ਨਾਲ ਨਹੀਂ ਤੁਸੀਂ ਕਰਾ ਰਹੇ। ਇਹ ਜਿਹੜਾ ਤੁਹਾਡਾ ਦੋਹਰਾ ਜਿਹੜਾ ਮਾਪਦੰਡ ਹੈ ਨਾ, ਵੀ ਜਿਹੜਾ ਤੁਸੀਂ ਇੱਕ ਹਜ਼ਾਰ ਕਰੋੜ ਦਾ ਬਜਟ ਪਬਲਿਸਿਟੀ ਲਈ ਰੱਖਿਆ ਹੋਇਆ ਵੀ ਸਿਰਫ ਇੱਕ ਲੋਕਾਂ ਨੂੰ ਦਿਖਾਣਾ ਹੈ ਤੇ ਕਰਨਾ ਕੁਝ ਨਹੀਂ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਦੱਸ ਦੇਣਾ ਹੈ।
ਹੂੰ ਹੂੰ ਹੂੰ
ਤੇ ਹੋ ਸਕੇ ਉਹਦੇ ਤੋਂ ਪਹਿਲਾਂ ਆ ਜਿਹੜੀ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਮਹੀਨੇ ਦੋ ਮਹੀਨੇ ਬਾਅਦ, ਉਹਦੇ ਚ ਉਹਨਾਂ ਨੇ ਜਵਾਬ ਦੇ ਦੇਣਾ ਲੋਕਾਂ ਨੇ।
ਹੂੰ ਹੂੰ ਜੀ। ਸੋ ਬਹੁਤ ਸ਼ੁਕਰੀਆ ਰਾਹੁਲ ਜੀ, ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ ਤੁਸੀਂ।
Thank you Gagan ਜੀ ਤੁਹਾਡਾ।
ਜੀ। ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।